ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਟਾਈਮ ਜਿਹੜਾ ਆ ਸਵਾ ਬਾਰਾਂ ਦਾ ਹੋ ਗਿਆ। ਅੱਜ ਸਵਾ ਬਾਰਾਂ ਵਜੇ ਆਪਾਂ ਜਿਹੜਾ ਵਲੌਗ ਸ਼ੁਰੂ ਕਰਾਂਗੇ। ਦਿਨ ਹੈਗਾ ਅੱਜ ਸੈਚਰਡੇ ਤੇ ਤਰੀਕ ਹੈਗੀ ਅੱਜ ਅਠਾਰਾਂ ਮਈ। ਤੇ ਆਪਾਂ ਵਲੌਗ ਸ਼ੁਰੂ ਕਰਦੇ ਹਾਂ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਤੇ ਆਪਣਾ ਹਾਲ ਚਾਲ ਹਾਲ ਚਾਲ ਕਮੈਂਟਸ ਦੇ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ। ਤੇ ਮੈਨੂੰ ਬੋਲਣ ਦੇ ਵਿੱਚ ਪਤਾ ਇਹ ਦਿੱਕਤ ਕਿਉਂ ਆਉਂਦੀ ਆ, ਮੇਰੀ ਜਿਹੜੀ ਜ਼ਬਾਨ ਆ ਉਹ ਬਿੰਦੇ ਬਿੰਦ ਸੁੱਕੀ ਜਾਂਦੀ ਆ, ਬੋਲਿਆ ਨਹੀਂ ਜਾਂਦਾ ਗਾ ਜ਼ਿਆਦਾਤਰ। ਨਾਲੇ ਮੈਂ ਹੁਣੇ ਹੁਣੇ ਨਹਾ ਕੇ ਆਈ ਹਾਂ, ਨਹਾਉਂਦੇ ਹੋਏ ਪਾਣੀ ਪੀਤਾ ਤੇ ਹੁਣ ਬੱਚਿਆਂ ਨੂੰ ਸ਼ਕੈਸ਼ ਬਣਾ ਕੇ ਦਿੱਤਾ, ਉਹ ਵੀ ਪੀਤਾ ਥੋੜ੍ਹਾ ਜਿਹਾ। ਪਤਾ ਨਹੀਂ ਕਿਉਂ ਇੱਥੋਂ ਸੰਘ ਜਿਹਾ ਸੁੱਕ ਜਾਂਦਾ। ਤੇ ਚਲੋ ਜੀ, ਆਪਾਂ ਚੱਲਦੇ ਕਿਚਨ ਦੇ ਵਿੱਚ। ਉਹ ਸਬਜ਼ੀ ਤੁਸੀਂ ਦੇਖਦੇ ਹੋਣੇ ਆ। ਜੁਝਾਰ ਤੇ ਜੁਝਾਰ ਦੇ ਡੈਡੀ ਗਏ ਸੀ ਬਾਜ਼ਾਰ ਤੇ ਜੁਝਾਰ ਦੇ ਸਕੂਲੇ ਅੱਜ ਪੀਟੀਐਮ ਸੀਗੀ, ਆਉਂਦੇ ਹੋਏ ਉੱਥੋਂ ਲਿਆਏ ਸਬਜ਼ੀ ਤੇ ਇੱਕ ਨਾਲ ਕੀ ਲੈ ਕੇ ਆਏ ਨੇ ਪਤਾ ਨਹੀਂ, ਖੀਰੇ ਨੇ, ਦੇਖਦੇ ਹਾਂ ਆਪਾਂ, ਖੀਰੇ ਹੀ ਲੱਗਦੇ ਆ, ਖੀਰੇ ਤੇ ਇੱਕ ਲਿਆਂਦਾ ਆਹ ਤਰਬੂਜ। ਤਰਬੂਜ ਕਿਤਨਾ ਬੜਾ ਹੈ ਤਰਬੂਜ। ਇਹਨਾਂ ਧੋ ਕੇ ਆਪਾਂ ਫਰਿੱਜ 'ਚ ਕਰ ਦਈਏ ਖੀਰੇ ਤੇ ਤਰਬੂਜ ਨੂੰ। ਤੇ ਸਬਜ਼ੀ ਆਪਾਂ ਕੱਟ ਲਾਂਗੇ। ਉਹ ਕੀ ਸੂਰਜ, ਆਹ ਸੂਰਜ ਜਿਹਾ, ਆਹ ਕੀ ਚਾਨਣਾ ਜਿਹਾ ਪਈ ਜਾਂਦਾ।
ਉਹ ਸਾਫ਼ ਨਹੀਂ ਕਰੀਆਂ ਤੇ
ਓਹੋ, ਲਿਸ਼ਕੋਰ ਪੈਣ ਲੱਗ ਗਈ।
ਆ ਸਾਫ਼ ਕਰੀ ਤੂੰ।
ਹਾਂ, ਨਹੀਂ ਮੈਂ ਨਹੀਂ ਕੀਤੇ ਹੈਗੇ, ਕੋਈ ਹੋਰ ਕਰੂਗਾ। ਵੀਡੀਓ ਮੈਨੂੰ ਐ ਲੱਗੀ ਜਾਂਦਾ ਵੀਡੀਓ ਨਹੀਂ ਵਧੀਆ ਬਣਦੀ।
ਵੀਡੀਓ ਹੁਣ ਮਾੜਾ ਮੋਟਾ ਚਾਨਣਾ ਪਾਊਗੇ।
ਚਲ ਆਪਾਂ ਧੋ ਕੇ ਇੱਥੋਂ ਜਲਦੀ ਜਿਹੜੇ ਬਾਹਰ ਚੱਲਦੇ ਆ।
ਆ ਬਾਲਾ ਇਹ ਲਾਇਆ ਪਿਆ।
ਇਹ ਲਿਆਂਦੀਆਂ ਅੱਲਾਂ ਕਿਲੋ ਆ,
ਲੌਕੀ ਇੱਕ ਕਿਲੋ ਲੌਕੀ।
ਵਾਧੂ ਆ, ਮੁੱਕਦੀ ਨਹੀਂ। ਬਾਹਰ ਆ ਗਿਆ ਰਤਨ ਤੇ ਆਪਣੇ
ਹਾਂ, ਕੀ ਹੋ ਗਿਆ? ਬੰਦ ਕਰ ਦੇ, ਬੰਦ ਕਰ ਦੇ।
ਕਰਤਾ ਕਰਤਾ ਕਰਤਾ। ਬਾਹਰ ਰਤਨ ਹੋਣੀ ਲੱਗੇ ਹੋਏ ਨੇ ਆਪਣਾ ਰਿਓ ਕੱਢਣ, ਜਾਣੀ ਕਿ ਅੱਜ ਰੂੜੀ ਚੱਕਣ। ਤੇ ਐਤਕੀ ਪਹਿਲੀ ਵਾਰੀ ਇਦਾਂ ਹੋਇਆ ਤੇ ਮੈਨੂੰ ਤਾਂ ਵੀਡੀਓ ਨਹੀਂ ਵਧੀਆ ਲੱਗਦੀ। ਚਲੋ ਬਾਅਦ ਚ ਜਾ ਕੇ ਬਾਹਰ ਗੱਲ ਕਰਦੇ ਆਂ, ਪਹਿਲਾਂ ਇਹਨਾਂ ਨੂੰ ਧੋ ਕੇ ਰੱਖ ਦਵਾਂ। ਖੀਰੇ ਖੀਰੇ ਤਾਂ ਦੋ ਕਿਲੋ ਲੱਗਦੇ ਆ। ਖੀਰੇ, ਨਿੰਬੂ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤਾਂ ਆਪਣੇ ਘਰੇ ਹੀ ਵਾਧੂ ਲੱਗਦੀਆਂ ਨੇ। ਨਾਲ ਮੈਂ ਇਹਨਾਂ ਨੂੰ ਕਿਹਾ ਸੀ ਵੀ ਲੈ ਕੇ ਨਾ ਆਇਓ।
ਧੁੱਪ ਬਹੁਤ ਆ, ਪਰ ਬਾਹਰ ਗੇੜਾ ਮਾਰ ਕੇ ਆਉਨੇ ਆ। ਬਾਹਲੀ ਜ਼ਿਆਦਾ ਧੁੱਪ ਆ, ਪਤਾ ਨਹੀਂ ਕੀ ਹੋ ਗਿਆ। ਰਤਨ ਆਵਾਜ਼ ਮਾਰ ਕੇ ਲੈ ਗਿਆ ਇਹਨਾਂ ਨੂੰ। ਸੂਰਜ ਨੇ ਘੁੰਡ ਕਢਾਏ ਪਏ ਆ। ਚੱਕਿਆ ਗਿਆ, ਕੀ ਹੋ ਗਿਆ? ਕਿੱਧਰ ਗਿਆ ਸਰਦਾਰ? ਟੋਕਰੇ ਘੱਟ ਆ? ਹੁਣ ਕਿੱਥੋਂ ਲੈਣ ਗਏ? ਅੱਛਾ,
ਕੋਲ ਭੇਜਿਆ ਆ।
ਆਹੋ ਦੇ ਦੂਗਾ। ਤੁਸੀਂ ਵੀ ਨਹੀਂ ਗਏ ਮੇਲਾ ਦੇਖਣ ਦਾ? ਕਿੱਥੇ ਲੱਗਿਆ ਹੋਇਆ ਮੇਲਾ? ਦੀਂਦਾ ਹੀ ਨਹੀਂ।
ਉੱਥੇ ਲੱਗਿਆ ਆਪਣੇ ਗੁਰਦੁਆਰੇ 'ਚ।
ਉਹ ਉੱਥੇ ਆ। ਪੂਰੀ ਓਏ ਪੂਰੀ ਬੰਦਾ ਖਰਾਬ ਆ। ਇੱਥੇ ਨੀ ਧੁੱਪ ਲੱਗਦੀ ਆ, ਬਿਮਾਰ ਹੋ ਜਾਂਦਾ। ਉੱਥੇ ਬੰਨਿਆ ਹੋਇਆ। ਜੇ ਤਾਂ ਖੇਤ ਚ ਲੈ ਜਾਂਦੇ ਨੇ ਫਿਰ ਤਾਂ ਰੱਜ ਕੇ ਖਾਇਆ ਹੁੰਦਾ। ਇੱਥੇ ਇਹਨੂੰ ਬਰਸੀਨ ਘੱਟ ਪਾਉਂਦੇ ਆ, ਮੋਕਾ ਮਾਰਦਾ ਇਹ। ਲੁਸ਼ਨੂ ਲਓ ਜੀ, ਕੱਟ ਲਈਏ ਸਬਜ਼ੀ ਤੇ ਰੋਟੀ ਤਾਂ ਹਾਲੇ ਕਿਸੇ ਨੇ ਖਾਣੀ ਨਹੀਂ ਗੀ, ਕਹਿੰਦੇ ਹਾਲੇ ਨਹੀਂ ਭੁੱਖ ਹੈਗੀ। ਬੱਚਿਆਂ ਨੇ ਸਕਵੈਸ਼ ਪੀ ਲਿਆ। ਤੇ ਅੱਜ ਹੈਗਾ ਦਸਵੀਂ ਦਾ ਦਿਹਾੜਾ, ਸਾਰਿਆਂ ਨੂੰ ਦਸਵੀਂ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਆਪਾਂ ਕਰਾਂਗੇ ਤਿੰਨ ਕੁ ਵਜੇ ਦੇਗ ਮੱਥਾ ਟੇਕਾਂਗੇ। ਹੁਣ ਤਾਂ ਕਿਸੇ ਨੇ ਜਾਣਾ ਨਹੀਂ ਮੱਥਾ ਟੇਕਣ। ਲਾਗਲੇ ਪਿੰਡ ਮੇਲਾ ਲੱਗਿਆ ਹੋਇਆ, ਦੀਵਾਨ ਲੱਗਿਆ, ਕੱਲ ਵੀ ਦੀਵਾਨ ਲੱਗਿਆ ਹੋਇਆ ਸੀ ਉੱਥੇ ਬਾਬੇ ਸ਼ਹੀਦਾਂ ਦੇ। ਮੈਂ ਹੱਸਦੀ ਸੀ ਵੱਡੇ ਬੇਟੇ ਨੂੰ ਵੀ ਤੂੰ ਜਾਇਆ, ਰਤਨ ਹੋਣੀ ਵੀ ਨਹੀਂ ਗਏ, ਰਤਨ ਵੀ ਨਹੀਂ। ਮੈਂ ਉਹਨੂੰ ਕਹਿੰਦੀ ਸੀ ਤੂੰ ਵੀ ਨਹੀਂ ਜਲੇਬੀਆਂ ਖਾ ਕੇ ਆਇਆ। ਧੁੱਪ ਬਾਹਲੀ ਆ, ਮੇਲੇ ਮੂਲੇ ਜਾਣ ਤੋਂ ਡਰ ਲੱਗਦਾ। ਇੰਨੇ ਕੁ ਚ ਮੈਂ ਤਾਂ ਥੱਕ ਗਈ ਧੁੱਪੇ ਜਾ ਕੇ। ਅੱਲਾ ਦਾ ਵਧੀਆ ਨਰਮ ਜੀਆਂ ਨੇ, ਤਿਆਰ ਕਰਕੇ ਰੱਖ ਲੈਂਦੇ ਆ, ਬਾਅਦ ਚ ਤਾਂ ਖਾਣੀ ਹੋਊ ਚਾਹੇ ਸ਼ਾਮ ਨੂੰ ਤੜਕਾ ਲਾਈਏ।
ਹੂੰ ਮੈਂ ਰੋਟੀ ਦੋ ਹੋ ਕਰ ਦੋ ਟਾਈਮ ਦੀ ਪਕਾ ਕੇ ਰੱਖੀ ਤੀ।
ਆਓ ਹੁਣ ਆਥਣ ਦੀ ਬਣਾਤੀ ਹੈ।
ਹੂੰ
ਆਓ ਨਾਲ ਜਾ ਕੇ ਇਹਨਾਂ ਨੇ ਹੰਦਾ ਲਵਾਤਾ ਉਹ
ਨਹੀਂ ਆਹੋ ਤੇ ਹੁੰਦੇ ਨੇ।
ਉਹਨੇ ਇਕੱਲੇ ਨਹੀਂ ਬਣਾਤੀ। ਆਹੋ ਕੱਲੀ ਮੈਂ ਬਣਾ ਦੇਣੀ ਅੱਠ ਬੰਦਿਆਂ ਦੀ ਰੋਟੀ। ਉਹਨੇ ਕਿਹੜਾ ਉੱਥੇ ਹੋਰ ਕੋਈ ਕੰਮ ਕਰਨਾ ਸੀ, ਮੇਰੇ ਵਰਗੀ ਦੇ ਵਿੱਚ ਦੀ ਹੋਰ ਵੀ ਕਰਨਾ। ਹੁਣ ਇਹ ਤਾਂ ਇੱਥੇ ਆ ਗਏ ਤੇ ਉੱਥੇ ਕਿਹੜਾ ਭਾਂਡੇ ਦੀ ਧੋਣ ਨੂੰ
ਇੱਕ ਇੱਕ ਰੋਟੀ ਮੈਂ ਬਣਾਉਂਦਾ ਤਵੇ।
ਬਣ ਜਾਂਦੀ ਆ। ਮੈਂ ਵੀ ਇੱਕ ਇੱਕ ਬਣਾਉਂਦੀ ਹੁੰਦੀ ਸੀ ਤਵੇ ਤੇ ਤਾਂ ਇੱਕ ਇੱਕ ਪੱਕਦੀ ਆ, ਥੱਲੇ ਰਾੜ ਲੈਂਦੇ ਨੇ ਜਦ ਜਲਦੀ ਜਲਦੀ।
ਕਹਿੰਦਾ ਲਿਆ ਕੇ ਤੇ ਟੋਕਰਾ।
ਐਤਕੀ ਪਹਿਲੀ ਵਾਰੀ ਮੈਂ ਤਾਂ ਦੱਸ, ਹਾਂ ਮੈਂ ਐਤਕੀ ਪਹਿਲੀ ਵਾਰੀ ਹੋਇਆ ਵੀ ਭਈਆਂ ਨਾਲ ਚੁੱਕਤ ਕੀਤਾ ਪੈਸਿਆਂ ਤੇ ਵੀ ਰੋਟੀ ਨਹੀਂ ਦਿੱਤੀ ਹੈਗੀ।
ਮੈਂ ਕਿਹਾ ਜੇ ਕੱਲੇ ਦੱਸ ਜਾਂਦਾ ਕੱਲੇ ਨੇ ਹੋ ਜੇ ਆਉਂਦੇ।
ਅੱਗੇ ਹਰੇਕ ਸਾਲ ਮੈਂ ਰੋਟੀ ਬਣਾਉਂਦੀ ਹੁੰਦੀ।
ਪੀ ਲਈ ਚਾਹ ਤੈਂ?
ਮੈਂ ਤਾਂ ਚਾਹ ਹੁਣ ਵੀ ਨਹੀਂ ਪੀਤੀ, ਮੈਂ ਤਾਂ ਛੱਡ ਕੇ ਆ ਗਈ। ਮੈਂ ਬਾਹਰ ਰਤਨ ਉਹਨਾਂ ਕੋਲ ਚਲੀ ਗਈ ਸੀ,
ਕਿਉਂ?
ਦੇਖਣ ਗਈ ਸੀ ਵੀ ਕਿੰਨਾ ਕੁ ਉਹ ਪੜਤਾ, ਨਾਲੇ ਮੇਲਾ ਦੇਖਣ ਗਈ ਸੀ। ਮੈਂ ਮੇਲਾ ਕਿੱਥੇ ਲੱਗਿਆ, ਮੇਲਾ ਦੁਕਾਨਾਂ ਜਾਂ ਦੀਂਦੀਆਂ ਹੀ ਨਹੀਂ ਗਿਆ।
ਹਾਏ ਹਾਏ ਇੰਨੀ ਗਰਮੀ 'ਚ ਕਿਹੜਾ ਖੜਦਾ।
ਹਾਂ ਗੱਲ ਤਾਂ ਸਹੀ ਆ, ਗਰਮੀ ਵਾਲੀ ਆ, ਲੋਕ ਸਿਆਣੇ ਹੋ ਗਏ ਹੁਣ। ਅੱਗੇ ਹੁੰਦੇ ਸੀ ਭੋਲੇ ਭਾਲੇ ਲੋਕ, ਹੁਣ ਹੋ ਗਏ ਭਾਈ ਮਸ਼ੀਨਰੀ ਨੇ ਲੋਕ ਤੇਜ਼ ਕਰਤੇ।
ਸਾਜਰੇ ਮੱਥਾ ਟੇਕ
ਅੱਗੇ ਲੋਕਾਂ ਨੇ ਆਪਣਾ ਘਰ ਦਾ ਕੰਮ ਕਰਕੇ ਹੌਲੀ ਹੌਲੀ ਜਾਣਾ, ਹੁਣ ਅਗਲਾ ਘਰ ਦਾ ਕੰਮ ਵਾਲੀਆਂ ਕੰਮ ਕਰ ਜਾਂਦੀਆਂ ਨੇ, ਮੇਲਾ ਦੇਖਣ ਵਾਲਾ ਮੇਲਾ ਦੇਖ ਆਉਂਦਾ।
ਲੈ ਮੇਰੇ ਤੇ ਤਾਂ ਗਰਮੀ ਕਰਨੀ ਨਾ ਬਸ।
ਗਰਮੀ ਤਾਂ ਵਾਧੂ ਆ।
ਮੈਂ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਆ ਮੈਂ ਤਾਂ ਮੈਂ ਕਹਿੰਦੀ ਕਿ ਰੂੜੀ ਚੋਂ ਕੁਛ ਨਿਕਲਿਆ ਜਿਹੜਾ ਹਾਕ ਮਾਰ ਕੇ ਲੈ ਗਿਆ। ਮੈਂ ਤਾਂ ਆਪ ਦੇਖਾਂ ਵੀ ਕਾਹਤੇ ਲੈ ਗਿਆ, ਕੀ ਗੱਲ ਹੋ ਗਈ। ਮੈਂ ਜਾ ਕੇ ਦੇਖਿਆ ਤੁਸੀਂ ਉੱਥੇ ਹੈ ਹੀ ਨਾ ਕਿਤੇ। ਮੈਂ ਕਿਹਾ ਆਪ ਇਹ ਸਾਰੇ ਇੱਥੇ ਨੇ, ਸਰਦਾਰ ਕਿੱਧਰ ਭੇਜਤਾ? ਕਹਿੰਦਾ ਉੱਧਰ ਭੇਜਿਆ ਰਮੇਸ਼ ਕੋਲ। ਕਿਆ ਬੈਠੀਆਂ ਨੇ
ਦੋ ਇੱਕ ਬੱਚੀ
ਆਪਣੀ ਬਿਲੂਸਨ, ਮੈਨੂੰ ਲੱਗਦਾ ਹੁਣ ਰੌਣਕ ਮੇਲਾ ਲਾਊਗੀ। ਪੂਰੀ ਦੇ ਕਿਵੇਂ ਝਾਕਦਾ ਹੋਲੀ ਤੇ ਖੜਾ।
ਉਰੇ ਆ ਉਹ ਗਰਮੀ ਬਹੁਤ ਆ।
ਸੱਚੇ ਪਾਤਸ਼ਾਹ। ਲਓ ਜੀ ਆਹ ਸੂਟ ਕੱਟ ਲਈਏ, ਆਹ ਵਾਲਾ ਪਿਛਲੇ ਸਾਲ ਲਿਆ ਕੇ ਰੱਖਿਆ ਸੀ। ਪਿਛਲੇ ਸਾਲ ਵਾਲੇ ਇਸ ਵਾਰ ਬਣਾਏ ਨੇ, ਇਸ ਸਾਲ ਵਾਲੇ ਅਗਲੇ ਸਾਲ ਬਣਾ ਲਾਂਗੇ।
ਵਾਹ। ਤੇ ਲਓ ਜੀ, ਸੂਟ ਕਟਿੰਗ ਕਰਨ ਤੋਂ ਬਾਅਦ ਮੈਂ ਪੂਰਾ ਸੂਟ ਜਿਹੜਾ ਕਟਿੰਗ ਕਰਕੇ ਰੱਖਤਾ। ਤੇ ਉਸ ਤੋਂ ਬਾਅਦ ਆ ਗਏ ਆਪਾਂ ਕਿਚਨ ਦੇ ਵਿੱਚ। ਇੱਥੇ ਆਪਾਂ ਦੇਗ ਬਣਾਵਾਂਗੇ, ਦੋ ਕੜਛੀਆਂ ਦੇਸੀ ਘੀ ਦੀਆਂ ਤੇ ਦੋ ਹੀ ਆਟੇ ਦੀਆਂ ਪਾ ਕੇ। ਤੇ ਪਾਣੀ ਮੈਂ ਗਰਮ ਕਰ ਲਿਆ ਸੀਗਾ। ਗਰਮ ਪਾਣੀ ਨਾਲ ਦੇਗ ਬਣਾਉਂਦੇ ਬਹੁਤ ਸਵਾਦ ਬਣਦੀ ਆ। ਤੇ ਇੱਥੇ ਆਪਾਂ ਹੁਣ ਬਾਬਾ ਜੀ ਦੀ ਦੇਗ ਬਣਾ ਕੇ ਇਹਨਾਂ ਨੂੰ ਮੱਥਾ ਟੇਕਣ ਲਈ ਭੇਜਾਂਗੇ। ਤੇ ਦੇਗ ਮੈਂ ਇੱਦਾਂ ਹੀ ਕਰਦੀ ਹੁੰਦੀ ਆ, ਬਸ ਦੇਸ ਇਹ ਸਿੰਪਲ ਤਰੀਕੇ ਦੇ ਨਾਲ ਪ੍ਰਸ਼ਾਦ ਜਿਹੜਾ ਬਣਾਈਦਾ ਬਾਬਾ ਜੀ ਦਾ, ਸਿਰ ਢੱਕ ਕੇ, ਪੈਰ ਨੰਗੇ, ਜਾਣੀ ਕਿ ਚੱਪਲ ਜੁੱਤੀ ਕੁਛ ਨਹੀਂ ਪਾਉਣਾ ਗਾ ਅਤੇ ਬੋਲਣਾ ਵੀ ਕੁਛ ਨਹੀਂ ਹੈਗਾ ਜਿੰਨਾ ਟਾਈਮ ਆਪਾਂ ਦੇਗ ਬਣਾਉਂਦੇ ਹਾਂ। ਕਈ ਵਾਰੀ ਹੁੰਦਾ ਜੁਝਾਰ ਮੈਨੂੰ ਬੁਲਾਈ ਜਾਂਦਾ ਹੁੰਦਾ, ਬਟ ਮੈਂ ਬੋਲਦੀ ਨਹੀਂ ਹੁੰਦੀ ਉਹਦੇ ਨਾਲ। ਅਤੇ ਲਓ ਜੀ, ਦੇਗ ਬਣ ਕੇ ਆਪਣੀ ਰੈਡੀ ਹੋ ਗਈ ਆ। ਤੇ ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਦਾ। ਪ੍ਰਸ਼ਾਦਾ ਪਾਣੀ ਆਪਾਂ ਦੁਪਹਿਰ ਦਾ ਛਕ ਲਿਆ, ਦੇਗ ਬਣਾਈ ਸੀ, ਮੱਥਾ ਟੇਕ ਕੇ ਬਾਅਦ ਦੇ ਵਿੱਚ ਅਸੀਂ ਦੇਗ ਦੇ ਨਾਲ ਜਿਹਨੂੰ ਇੱਕ ਰੋਟੀ ਦੀ ਲੋੜ ਸੀ ਉਹਨੇ ਇੱਕ ਖਾ ਲਈ, ਜਿਹਨੂੰ ਦੋ ਦੀ ਲੋੜ ਸੀ ਉਹ ਦੋ ਖਾ ਲਈ। ਜੁਝਾਰ ਨੇ ਇੱਕ ਰੋਟੀ ਖਾ ਲਈ, ਮੈਂ ਡੇਢ ਰੋਟੀ ਖਾ ਲਈ, ਇਹਨਾਂ ਨੇ ਆਪਦੀ ਪੂਰੀ ਰੱਜ ਕੇ ਰੋਟੀ ਖਾ ਲਈ।
ਸਾਰਾ ਦੱਸੇ।
ਹਾਂ, ਸਾਰੀ ਡਿਟੇਲ ਦੇ ਦਿੰਦੇ ਆ ਤੁਹਾਨੂੰ। ਵੱਡਾ ਬੇਟਾ ਹੁਣ ਖਾਂਦਾ, ਉਹ ਵੀ ਮੇਰੇ ਖਿਆਲ ਨਾਲ ਅੱਧਾ ਕੱਪ ਦਾ ਪਰੌਠਾ ਲੈ ਗਿਆ ਸਵੇਰ ਵਾਲਾ ਬਚਿਆ ਹੋਇਆ, ਤੇ ਇੱਕ ਰੋਟੀ। ਰੋਟੀਆਂ ਮੈਂ ਤਾਜ਼ੀਆਂ ਬਣਾਈਆਂ ਸੀ। ਉਹਦਾ ਪਰੌਠਾ ਹਰ ਰੋਜ਼ ਹੀ ਬਚ ਜਾਂਦਾ। ਜੇ ਮੈਂ ਚਾਰ ਬਣਾਦਾ ਤਾਂ ਵੀ ਬਚ ਜਾਂਦਾ, ਜੇ ਮੈਂ ਤਿੰਨ ਬਣਾਦਾ ਤਾਂ ਵੀ ਬਚ ਜਾਂਦਾ ਉਹਦੇ ਲਈ। ਤੇ ਜੁਝਾਰ ਦਾ ਤੁਹਾਨੂੰ ਪਤਾ ਸਕੂਲ ਜਾਂਦਾ, ਉਹ ਤਾਂ ਆਪਦਾ ਸਵੇਰੇ ਉਹਦੀ ਜਲਦੀ ਰੋਟੀ ਬਣ ਜਾਂਦੀ ਆ, ਸਾਡੀ ਬਣਦੀ ਹੁੰਦੀ ਆ ਅੱਠ ਨੌ ਕੁ ਵਜੇ। ਤੇ ਭਈਆਂ ਦੀ ਆਪਾਂ ਚਾਹ ਰੱਖੀ ਹੋਈ ਆ, ਭਈਆਂ ਦੀ, ਭਈਆ ਲੋਗ ਕੀ ਚਾय ਰੱਖਾ ਹੈ।
ਰਤਨ ਟਾਟਾ ਦੀ ਚਾਹ ਰੱਖੀ ਹੋਈ ਆ ਬਣਨੀ, ਤੇ ਚਾਹ 'ਚ ਪਾ ਲਈਏ ਆਪਾਂ ਚਾਹ ਮਿੱਠਾ। ਸਾਢੇ ਤਿੰਨ ਵਜੇ ਉਹਨਾਂ ਨੂੰ ਚਾਹ ਦੇਣੀ ਆ ਤੇ ਚਾਹ ਨਾਲ ਕੌਲੀ 'ਚ ਪਾ ਕੇ ਉਹਨਾਂ ਨੂੰ ਵੀ ਭੋਗ ਦੇ ਦਾਂਗੇ, ਥੋੜ੍ਹਾ ਥੋੜ੍ਹਾ ਖਾ ਲੈਣਗੇ। ਚੱਲ ਸੱਤ ਜਾਣੇ ਨੇ, ਛਾਂ ਦਾ ਕਹਿੰਦੇ ਸਾਰਿਆਂ ਨੂੰ ਦੇਈਦਾ, ਬਰਾਬਰ ਦੇਗ ਵੰਡੀ ਦੀ ਆ। ਤੇ ਉਹ ਵੀ ਅੱਜ ਅੱਜ ਦੇ ਦਿਨ ਲਈ ਉਹ ਵੀ ਆਪਣੇ ਘਰ ਦੇ ਮੈਂਬਰ ਨੇ, ਜੋ ਆਪਾਂ ਖਾਵਾਂਗੇ ਉਹ ਉਹਨਾਂ ਨੇ ਖਾਣਾ ਹੀ ਖਾਣਾ। ਤੇ ਰੋਟੀ ਨਹੀਂ ਬਣਾਈਗੀ, ਆਟਾ ਉਹਨਾਂ ਨੂੰ ਦੇਤਾ ਤੇ ਬਾਕੀ ਉਹਨਾਂ ਨੂੰ ਪੈਸੇ ਦੇਣੇ ਆ। ਠੀਕ ਆ ਜੀ, ਰੋਟੀ ਇਸ ਵਾਰ ਨਹੀਂ ਦਿੱਤੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ। ਤੇ ਚਲੋ ਜੀ, ਹੁਣ ਚਾਹ ਮਿੱਠਾ ਪਾ ਦਾਂ। ਮੈਂ ਬਾਹਰੋਂ ਗਰਮ ਪਾਣੀ ਲੈ ਆਈ, ਵੈਸੇ ਤਾਂ ਸਾਰੀਆਂ ਟੁੱਟੀਆਂ 'ਚ ਗਰਮ ਆ, ਪਰ ਗੀਜ਼ਰ ਦੇ ਵਿੱਚ ਕੁਝ ਜ਼ਿਆਦਾ ਗਰਮ ਆ, ਭਾਫਾਂ ਨਿਕਲਦੀਆਂ ਸੀ ਗੀਜ਼ਰ ਵਾਲੇ ਪਾਣੀ ਦੀਆਂ। ਮੈਂ ਕਿਹਾ ਜਲਦੀ ਚਾਹ ਬਣ ਜੂ, ਕਿਹੜਾ ਇੱਥੇ ਗਰਮੀ 'ਚ ਖੜੂਗਾ। ਤੇ ਚਾਹ ਨਾਲ ਹੀ ਆਪਾਂ ਆਪਣੀ ਬਣਾ ਲੈਣੀ ਆ, ਇੱਕ ਗਲਾਸ ਮੇਰਾ ਤੇ ਇੱਕ ਇਹਨਾਂ ਦਾ, ਦੋ ਗਲਾਸ ਚਾਹ ਦੇ ਨਾਲ ਹੀ ਇੱਕੋ ਬਸ ਇਕੱਠੇ ਹੀ ਬਣ ਜਾਣੇ ਆ। ਜਾਣੀ ਕਿ ਨੌ ਬੰਦਿਆਂ ਦੀ ਚਾਹ ਬਣੂ, ਹਨਾ? ਹਾਂ, ਨੌ ਬੰਦਿਆਂ ਦੀ ਚਾਹ ਆਪਾਂ ਨੇ ਬਣਾ ਲੈਣੀ ਆ।
ਹਾਂ, ਬਾਰਾਂ ਬੰਦਾ ਖੇਤ ਬੀਬੀ ਤੇਰਾ ਬੰਦਾ,
ਹਾਂ, ਇਹ ਵੀ ਗਾਣਾ ਬਹੁਤ ਚੱਲਿਆ ਸੀ,
ਤੇਰਾ ਬੰਦਾ ਮੈਂ।
ਬਾਹਲਾ ਗਾਣਾ ਚੱਲਿਆ ਸੀ ਭਈਆ ਆਇਆ ਮੋਟਰ ਤੋਂ, ਥ੍ਰੈਸ਼ਰ ਚੱਲਦਾ ਹੁੰਦਾ ਸੀ ਨਾ, ਥ੍ਰੈਸ਼ਰ ਤੇ ਹੁੰਦੇ ਸੀ ਬਾਰਾਂ ਤੇਰਾਂ ਭਈਏ।
ਹਾਂ,
ਕੀ ਕਹਿੰਦਾ ਹੁੰਦਾ ਸੀ ਵੀ ਮਤਲਬ ਜੱਟ ਨੇ ਭੇਜਿਆ ਵੀ ਜਾ ਘਰੋਂ ਰੋਟੀ ਫੜ ਲਿਆ। ਉਹ ਕਹਿੰਦੀ ਕਿੰਨੇ ਬੰਦੇ? ਕਹਿੰਦਾ ਬਾਰਾਂ ਬੰਦਾ ਖੇਤ ਬੀਬੀ ਜੀ, ਤੇਰਾਂ ਬੰਦਾ ਮੈਂ। ਉਹ ਤੇਰਵਾਂ ਕਹਿੰਦਾ ਸੀ ਵੀ ਤੇਰਵਾਂ ਨੰਬਰ ਮੇਰਾ ਵੀ ਮੈਂ ਆ। ਉਹ ਵਿਚਾਰੀ ਹੈ ਨਾ, ਵਿਚਾਰੀ ਸਮਝ ਹੀ ਨਹੀਂ ਹੈਗੀ, ਉਹ ਕਹਿੰਦੀ ਹਟ ਜਾਣੇ ਦੇ ਆ ਕੀ ਬੋਲੀ ਜਾਂਦਾ, ਤੇਰਾ ਬੰਦਾ ਤੇਰਾ ਬੰਦਾ। ਉਹ ਤਾਂ ਐਂ ਕਹਿੰਦਾ ਸੀ ਵੀ ਤੇਰਵਾਂ ਨੰਬਰ ਮੇਰਾ ਆ। ਉਹਨੂੰ ਫੜ ਕੇ ਭਈਆ ਕੁੱਟਤਾ। ਚਲੋ ਗਾਣਾ ਲਿਖਣ ਵਾਲੇ ਨੇ ਗਾਣਾ ਲਿਖਤਾ ਬਈ, ਗਾਉਣ ਵਾਲੇ ਨੇ ਗਾਤਾ, ਬਹੁਤ ਵਧੀਆ ਸੀ, ਐਵੇਂ ਕਹੀਏ ਬਹੁਤ ਚੱਲਿਆ ਸੀ ਗਾਣਾ।
ਦਿਖਾਉਂਦੇ ਸੀ ਵਧੀਆ ਥ੍ਰੈਸ਼ਰ ਚੱਲਦਾ।
ਹੁਣ ਕਿੱਥੇ, ਹੁਣ ਤਾਂ ਦੋ ਦਿਨ ਚ ਹਾੜੀ ਚੱਕੀ ਜਾਂਦੀ ਆ, ਤੀਏ ਦਿਨ ਨੂੰ ਜੱਟ ਵਿਹਲਾ, ਅੱਗੇ ਦਸ ਦਸ ਦਿਨ ਪਹਿਲਾਂ ਵੱਢੀ ਜਾਂਦੇ ਸੀ, ਫਿਰ ਥ੍ਰੈਸ਼ਰ ਨਾਲ ਕੱਢੀ ਜਾਂਦੇ ਸੀ, ਫਿਰ ਤੂੰ
ਫੇਰ ਭਰੀਆਂ ਪਾਉਂਦੇ ਸੀ, ਫੇਰ ਥ੍ਰੈਸ਼ਰ ਵੜਦੇ ਸੀ।
ਹਾਂ ਬੜਾਵਿਆਂ ਦੇ ਮਗਰ ਮਗਰ ਫਿਰੀ ਜਾਣਾ, ਭਰੀਆਂ ਪਾ ਦੋ, ਭਰੀਆਂ ਪਾ ਦੋ।
ਹਨੇਰੀ ਆ ਗਈ ਓਏ।
ਹੁਣ ਜੇ ਮੀਂਹ ਨੇਰੀ ਆਉਂਦਾ, ਨਾਲ ਦੀ ਨਾਲ ਕੰਪੈਨ, ਨਾਲ ਦੀ ਨਾਲ ਟਰੈਕਟਰ ਟਰਾਲੀ, ਜੱਟ ਵਿਹਲਾ।
ਅੱਗੇ ਹਨੇਰੀ ਆ ਗਈ, ਭਰੀਆਂ ਪਾ ਦੇ, ਉਹ ਝੂੜ ਹੋ ਗਈ।
ਬੜਾਵਿਆਂ ਦੇ ਮਗਰ ਮਗਰ ਫਿਰੀ ਜਾਣਾ।
ਪਹਿਲਾਂ ਤਾਂ ਭਈਏ ਹੀ ਉਹ ਤੋਂ ਲੱਭਣੇ ਜਾ ਕੇ ਦੋ ਘੰਟੇ ਤੇ।
ਹੁਣ ਕਿੱਥੇ,
ਹੁਣ ਕਿੱਥੇ ਮਸ਼ੀਨਰੀ ਯੁੱਗ।
ਇਹ ਆ ਮਸ਼ੀਨਰੀ ਯੁੱਗ। ਲਓ ਜੀ, ਹੁਣ ਚਾਹ ਰਿੱਝ ਜਵੇ, ਨਾਲ ਹੀ ਮੈਂ ਇੱਕ ਪਾਸੇ ਦੁੱਧ ਰੱਖਦੀ ਆ। ਨਾਲੇ ਤਾਂ ਉਬਾਲੀ ਵਾਲੇ ਚਾਹ ਦੁੱਧ ਦੀ ਚਾਹ ਵਧੀਆ ਬਣਦੀ ਆ, ਤੇ ਨਾਲੇ ਚਾਹ ਜਲਦੀ ਬਣ ਜਾਂਦੀ ਆ।
ਲਓ ਜੀ, ਸੱਤ ਭਈਏ ਨੇ, ਦੋ ਜਾਣੇ ਆਪਾਂ। ਲਓ ਜੀ, ਬਣ ਗਈ ਚਾਹ ਵੀ। ਲਓ ਜੀ, ਆਹ ਛੋਟੂ ਉਹਨਾਂ ਦਾ, ਯਾਨੀ ਕਿ ਰਤਨ ਦਾ ਭੋਗ ਤੇ ਚਾਹ ਦੇਖ ਲਓ। ਤੇ ਆਹ ਹੈਗੀ ਚਾਹ ਆਪਣੀ, ਉਹਨਾਂ ਨੂੰ ਦੋ ਗੜਬੀਆਂ ਪਾਤੀਆਂ ਕੈਨੀ ਦੇ ਵਿੱਚ। ਤੇ ਲਓ ਜੀ, ਟਾਈਮ ਜਿਹੜਾ ਹੋ ਗਿਆ ਸਵਾ ਪੰਜ ਦਾ। ਆਪਾਂ ਨੇ ਸਲਵਾਰ ਜੜਤੀ ਤੇ ਐਂਡ ਬਲ ਵੀ ਪਾਤੇ। ਇਹਦਾ ਪ੍ਰਿੰਟ ਦੱਸਿਓ ਕਿੱਦਾਂ ਦਾ। ਇਹ ਪਿਛਲੇ ਸਾਲ ਲਿਆ ਕੇ ਰੱਖਿਆ ਸੀ, ਪਿਛਲੇ ਸਾਲ ਬਣਾਇਆ ਹੀ ਨਹੀਂਗਾ। ਲਾਈਨਾਂ ਜਿਹੀਆਂ ਨੇ ਇਹਦੇ ਵਿੱਚ। ਤੇ ਹੁਣ ਆਪਾਂ ਕਰਾਂਗੇ ਸ਼ਾਮ ਦੀ ਰੋਟੀ ਦਾ ਕੰਮ। ਮੂਹਰੀਆਂ ਰਹਿ ਗਈਆਂ ਇਹਦੀਆਂ, ਦੇਖਾਂਗੇ ਇਹਦੇ ਤੇ ਲੇਸ ਜੀ ਲਾ ਕੇ, ਹਨਾ, ਪਈ ਆ ਮੇਰੇ ਕੋਲੇ ਲੇਸ, ਫਿਰ ਆਪਾਂ ਇਹਦਾ ਪੌਂਚਾ ਜਿਹੜਾ ਜੜਾਂਗੇ। ਤੇ ਹੁਣ ਤਾਂ ਫਿਲਹਾਲ ਆਪਾਂ ਡਿਨਰ ਦੀ ਤਿਆਰੀ ਕਰਦੇ ਹਾਂ। ਚਾਹ ਜਿਹੜੀ ਉਦੋਂ ਬਣਾਈ ਸੀ ਪੀਤੀ ਨਹੀਂ ਹਾਲੇ ਤੱਕ, ਚਾਹ ਪੀਂਦੇ ਹਾਂ। ਤੇ ਚਲੋ ਜੀ, ਦੇਖਦੇ ਹਾਂ। ਲਓ ਜੀ, ਖੀਰ ਬਣ ਗਈ। ਦਸਵੀਂ ਦਾ ਦਿਹਾੜਾ ਆਪਾਂ ਨੇ ਮਨਾ ਲਿਆ। ਤੇ ਖੀਰ ਕਿਹਦੀ ਫਰਮਾਇਸ਼ ਤੇ ਬਣੀ ਆ, ਉਹ ਤੁਹਾਨੂੰ ਦੱਸਦੇ ਆ।
ਮੇਰੀ ਨਹੀਂ।
ਤੇਰੀ ਨਹੀਂ ਫਰਮਾਇਸ਼ ਸੀਗੀ, ਤੁਹਾਨੂੰ ਤਾਂ ਯਾਦ ਵੀ ਨਹੀਂ ਹੁੰਦਾ ਕਦੇ ਕਹਿਣਾ ਵੀ ਮੰਮੀ ਖੀਰ ਵੀ ਬਣਾ ਲਓ, ਕਦੇ ਕਿਹਾ ਕਦੇ?
ਕੱਲ ਮਿੱਠੇ ਚੌਲ ਬਣਾ ਲਿਓ, ਕੱਲ ਖੱਟੇ ਚੌਲ ਬਣਾਇਓ।
ਕੱਲ੍ਹ ਨੂੰ ਮਿੱਠੇ ਖੱਟੇ ਚੌਲ ਉਹ ਕੀ ਹੁੰਦੇ ਨੇ, ਅੱਜ ਹੁਣ ਖੀਰ ਬਣ ਗਈ। ਤੇ ਖੀਰ ਬਣੀ ਆ ਵੀ ਆਪਣੇ ਰਤਨ ਦੀ ਫਰਮਾਇਸ਼ ਤੇ, ਉਹਨੂੰ ਫੋਨ ਮਾਰਤਾ ਵੀ ਖੀਰ ਬਣ ਗਈ ਭਾਈ ਲੈ ਜਾ। ਉਹਨਾਂ ਨੇ ਦਿੱਤਾ ਸੀਗਾ ਉਹ ਭੋਗ ਖਾਣ ਨੂੰ ਦੇਗ, ਤੇ ਉਹ ਕਹਿੰਦੇ ਅਸੀਂ ਖੀਰ ਵੀ ਖਾਣੀ ਆ। ਤੇ ਚਲੋ ਜੀ, ਆਪਾਂ ਫਿਰ ਬਣਾਤੀ ਉਹਨਾਂ ਦੀ ਫਰਮਾਇਸ਼ ਤੇ। ਆਹ ਡੋਲੂ ਰਤਨ ਦਾ, ਤੇ ਆਹ ਵਾਲੀ ਹੈਗੀ ਆਪਣੇ ਘਰ ਦੇ ਮੈਂਬਰ ਦੀ, ਤੇ ਆਹ ਹੈਗੀ ਮੇਰੀ, ਜੁਝਾਰ ਦੀ, ਜੁਝਾਰ ਦੇ ਡੈਡੀ ਦੀ। ਠੀਕ ਹੈ ਜੀ, ਪੂਰੀ ਪੂਰੀ ਨੇ ਖੀਰ ਖਾਣੀ ਆ।
ਪੂਰੀ ਦੀ। ਹਾਂ।
ਲਓ ਜੀ, ਤੇ ਸਬਜ਼ੀ ਵੀ ਬਣਾ ਲਈ ਆਪਾਂ ਨੇ। ਦੁਪਹਿਰੇ ਖਾ ਕਿਸੇ ਨੇ ਨਹੀਂ ਸਬਜ਼ੀ ਨਾਲ ਰੋਟੀ ਖਾਣੀ ਸੀਗੀ, ਮੈਨੂੰ ਪਤਾ ਹੀ ਸੀਗਾ ਵੀ ਇਹ ਸਾਰੇ ਜਾਣੇ ਖਾਣਗੇ ਉਹਦੇ ਨਾਲ ਦੇਗ ਨਾਲ ਰੋਟੀ। ਅਸੀਂ ਖਾ ਲੈਂਦੇ ਹੁੰਦੇ ਆ ਦੇਗ ਨਾਲ ਵੀ ਪ੍ਰਸ਼ਾਦਾ ਛਕ ਲਈਦਾ, ਬਹੁਤ ਸਵਾਦ ਲੱਗਦੀ ਆ। ਤੇ ਹੁਣ ਸਬਜ਼ੀ ਬਣਾਤੀ ਤੇ ਨਾਲ ਹੀ ਖੀਰ ਬਣ ਗਈ। ਲਓ ਜੀ, ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the and ਇੱਥੇ ਕਰਦੇ ਹਾਂ। ਮੈਨੂੰ ਪਸੀਨਾ ਬਹੁਤ ਆਇਆ ਹੈ, ਮੈਂ ਚੁੱਲ੍ਹੇ ਤੇ ਖੀਰ ਬਣਾ ਕੇ ਲੈ ਕੇ ਆਈ ਹਾਂ। ਦੇਖੋ ਮੂੰਹ ਲਾਲ ਹੋਇਆ ਪਿਆ ਮੇਰਾ, ਬਹੁਤ ਜ਼ਿਆਦਾ ਪਸੀਨਾ ਆਇਆ ਹੈ ਮੈਨੂੰ।
ਤੇ ਪੱਖਾ ਲਾਇਆ ਸੀਗਾ ਪਹਿਲਾਂ, ਹੁਣ ਵੀਡੀਓ ਬਣਾਉਣ ਦੇ ਕਰਕੇ ਪੱਖਾ ਬੰਦ ਕਰਤਾ। ਖੀਰ ਰਤਨ ਨੂੰ ਫੋਨ ਮਾਰਤਾ ਵੀ ਖੀਰ ਚੱਕ ਕੇ ਲੈ ਜਾ ਭਾਈ, ਵੀ ਬਾਹਲਾ ਹਨੇਰਾ ਹੋ ਜਾਊਗਾ ਫਿਰ। ਕਈ ਵਾਰੀ ਅਸੀਂ ਫਿਰ ਅੰਦਰ ਵੜ ਜਾਂਦੇ ਆ, ਫਿਰ ਸਾਨੂੰ ਦਰਵਾਜ਼ਾ ਖੜਕਦਾ ਨਹੀਂ ਸੁਣਨਾ। ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the we and ਇੱਥੇ ਹੀ ਕਰਦੇ ਹਾਂ। ਬਹੁਤ ਜ਼ਿਆਦਾ ਗਰਮੀ ਆ, ਬਚ ਕੇ ਰਹੋ, ਮੇਰੇ ਵਾਂਗੂ ਪਾਣੀ ਬਾਰ-ਬਾਰ ਪੀਂਦੇ ਰਹੋ। ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣਾ ਸਾਥ ਤੇ ਸਪੋਰਟ ਦਿੰਦੇ ਰਹੋ ਇਦਾਂ ਹੀ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਗੁੱਡ ਨਾਈਟ।